ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਆ ਗਈ ਤੁਹਾਡੇ ਤੁਹਾਡੇ ਮੁੰਡਾ ਨਹੀਂ ਇੱਕ ਨੌਕਰ ਹੀ ਮੇਰੇ ਨੌਕਰ ਹੈ ਮਤਲਬ ਤੁਹਾਡੇ ਹਾਂਜੀ ਹਾਂਜੀ ਉਹ ਸਾਈਡ ਤੇ ਹੋ ਗਿਆ ਮੈਂ ਵੇਖ ਲਿਆ ਵੀ ਬੰਦੇ ਆ ਮੂੰਹ ਬੰਨੇ ਆ ਕੋਈ ਗੱਲ ਹੈਗੀ ਤੇ ਉਹ ਮੇਰੇ ਵੱਲੋਂ ਆਏ ਹੋ ਗਾ ਸਾਨੂੰ ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ ਡਾਟ ਹੱਥ ਚ ਫੜਿਆ ਉਹ ਮੇਰੇ ਡਾਟ ਤਾ ਕੀਤਾ ਉਹਨੇ ਰਵਾਲਵਰ ਕੱਢ ਲਿਆ ਉਹਲੇ ਅੰਦਰ ਤੇ ਨਹੀਂ ਗੋਲੀ ਚਲੀ ਬਾਹਰ ਆਣ ਕੇ ਗੋਲੀ ਮਾਰੀ ਉਹ ਬਾਹਰੋਂ ਬਹਿਣ ਲੱਗੇ ਵੀ ਉਹਨਾਂ ਨੂੰ ਕਿ ਸਾਨੂੰ ਫੜਨਾ ਲੈ ਕੇ ਜਾਂ ਮਾਰ ਨਹੀਂ ਨਹੀਂ ਬਾਥੋਂ ਭਾਈ ਤੇਰਾ ਮੈਂ ਅੰਦਰੋਂ ਡਾਟ ਮਾਰੀ ਦੋ ਤਿੰਨ ਤੇ ਫਿਰ ਬਾਹਰੋਂ ਨਿਕਲੇ ਵੱਜੇ ਉਹਨਾਂ ਨੇ ਉਹਰੇ ਦੇ ਮੇ ਹੈਗੇ ਆਪਣੇ ਹੁਣ ਕੋਈ ਨੀਂ ਜਾ ਕੁਮਾਇਆ ਨਹੀਂ ਨਹੀਂ ਮੇਰੇ ਘਰ ਹਾਂਜੀ ਹਾਂਜੀ ਪਾਰਟ ਆਫ ਯੂ ਨਾ ਵੀ ਉਹ ਕਿਸੇ ਹਸਪਤਲ ਵੀ ਜਾ ਕੇ ਕੋ ਡਾਕਟਰ ਕੋ ਜਾ ਹਾਂ ਹਾਂ ਨਹੀਂ ਬੱਚੇ ਨਾਟ ਕਰਦੇ ਸਾਰੇ ਹਸਪਤਾਲ ਬੱਜੇ ਬੱਜੇ ਕਿੰਨੇ ਜਾਣੇ ਹੈ ਆਪਣੇ ਕੋਲ ਦੋ ਜਾਣੇ ਤੇ ਉਮਰ ਕਿੰਨੀ ਜਾਂ ਹੁਲੀਆ ਕਿਦਾਂ ਮੋਨੇ ਹੈਗੇ ਪਤਲੇ ਪਤਲੇ ਸੀ ਮੋਨੇ ਹੀ ਦੋਨੇ ਦੇ ਕੋ ਬਿੱਲਾ ਮੜਾਵੇ ਤੁਹਾਨੂੰ ਪਤਾ ਲੋ ਤੁਸੀਂ ਦੱਸਿਆ ਤੁਹਾਡੇ ਨਾਲ ਆ ਕੇ ਕੀ ਉਹ ਨਾਰਗੂਮੈਂਟ ਕੀਤਾ ਕੋਈ ਆਰਗੂਮੈਂਟ ਨਹੀਂ ਕੀਤਾ ਉਹ ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਹੂੰ ਠੀਕ ਆ ਮੈਂ ਉਹਨਾਂ ਦਾ ਹਿਸਾਬ ਤਾਂ ਹੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉਦਾਂ ਹੈ ਉਹ ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ ਹੋ ਮੁੰਡੇ ਨੇ ਕਹਿੰਦੇ ਸਾਈਡ ਤੇ ਹੋ ਜਾ ਜਰਾ ਨਹੀਂ ਕੋਈ ਤੁਹਾਡੇ ਕੋਲ ਪੈਸੇ ਥੱਲੇ ਦੀ ਮੰਗ ਜਿਆ ਕੋਈ ਕੁਝ ਨਹੀਂ ਮੰਗਿਆ ਉਹਨਾਂ ਨੇ ਮੈਂ ਥੱਲੇ ਡਾਡ ਨੂੰ ਹੱਥ ਵਾਇਆ ਵਾ ਕਿ ਕੋਈ ਗੱਲਬਾਤ ਹੋਏ ਚਲੋ ਮੈਂ ਆਪਣਾ ਸੇਫਟੀ ਦਾ ਦੇਖਾਂ ਤੇ ਉਹ ਜਦ ਮੈਂ ਥੱਲੇ ਡਾਡ ਕੱਢਿਆ ਉਹ ਵਾਲੋਂ ਕੱਢਿਆ ਉਹ ਇਹ ਜਸਟ ਹੁਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਕਬਾਲ ਸਿੰਘ ਨਾਂ ਦਾ ਵਿਅਕਤੀ ਹੈ ਦੀ ਦੁਕਾਨ ਹੈ 46 ਕੋਲ ਦੇ ਉੱਪਰ ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਹਕ ਕੀਤਾ ਇਨਫੋਰਮੇਸ਼ਨ ਮਿਲੀ ਸੀ ਜਸਟ ਤੇ ਉੱਥੇ ਹੁਣ ਹਸਪੀਟਲ ਆਪਾਂ ਆ ਗਏ ਆ ਹਸਪਤਲ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਨਹੀਂ ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅਬੀ ਸਰ ਤੇ ਬਾਕੀ ਇਨਵੈਸਟੀਗੇਸ਼ਨ ਤੇ ਦੇਖਦੇ ਹਾਂ